ਉਹ ਵੀ Mumbai ਦੀ ਝਾਕ ਤੁਸੀਂ ਵੇਖੋ, ਕਿੱਡੀਆਂ ਕਿੱਡੀਆਂ ਵੱਡੀਆਂ ਬਿਲਡਿੰਗਾਂ ਸ਼ੁਰੂ ਹੋ ਗਈਆਂ ਨੇ। ਐ ਲੱਗਦੇ ਆ ਕਿ ਜਿਵੇਂ ਆਪਾਂ ਕਿਸੇ ਵੱਡੀ ਕੰਟਰੀ ਦੇ ਵਿੱਚ ਆ ਗਏ ਹੁੰਦੇ ਆ। ਇੱਥੋਂ ਪਤਾ ਲੱਗਦਾ ਵੀ Mumbai ਕੀ ਚੀਜ਼ ਹੈ। ਇਹ ਤਾਂ ਜੇ ਸ਼ੁਰੂਆਤ ਹੈ, ਸ਼ੁਰੂਆਤ।
चंडीगढ़ नहीं जाते रहे।
पंजाब पंजाब के लोग कैसे लगते हैं आपको?
पंजाब के लोग एक दिलदार है।
तो पंजाब के खेतों में गए हो कभी?
बहुत टाइम, बहुत टाइम गए।
अभी जाना चाहते हो?
जरूर जरूर।
और जो किसान अभी दिल्ली में प्रोटेस्ट कर रहे हैं, आप उनकी सपोर्ट करोगे?
यस यस यस, जरूर पोस्ट करेंगे।
क्योंकि हाँ, किसान है तो अनाज आएगा ना।
किसान है तो आना चाहिए, किसान नहीं तो आना किधर है।
तो ਜੀ ਸਵੇਰ ਹੋ ਗਈ ਏ ਤੇ ਆਪਾਂ Mumbai ਤੋਂ ਪਿੱਛੇ ਤਕਰੀਬਨ ਸੱਤਰ ਅੱਸੀ ਕਿਲੋਮੀਟਰ ਵਸੀਮ ਫਾਟਾ ਕੋਈ ਜਗ੍ਹਾ ਦਾ ਨਾਂ ਹੈ ਤੇ ਉੱਥੇ ਆਪਾਂ ਰੁਕੇ ਸੀ ਤੇ ਇੱਥੇ ਗੁਰਦੁਆਰਾ ਸਾਹਿਬ ਬਣਿਆ ਆ ਤੇ ਰਹਿਣ ਵਾਸਤੇ ਨਹੀਂ ਸੀ ਕੋਈ ਪ੍ਰਬੰਧ ਹੈਗਾ। ਆਪਾਂ ਨੂੰ ਇਹ ਹੁੰਦਾ ਵੀ ਜਿੱਥੇ ਜਗ੍ਹਾ ਸੇਫ ਹੋਵੇ ਅਸੀਂ ਉੱਥੇ ਹੀ ਸਟੇ ਕਰਦੇ ਹਾਂ, ਕਿਉਂਕਿ ਆਪਦੀ ਸੇਫਟੀ ਵੀ ਰੱਖਣੀ ਜ਼ਰੂਰੀ ਹੈ। ਤੇ ਸਾਨੂੰ ਗੁਰਦੁਆਰੇ ਦੇ ਨਜ਼ਦੀਕ ਥੋੜ੍ਹਾ ਜਿਹਾ ਜਗ੍ਹਾ ਮਿਲ ਗਿਆ ਸੀ ਤੇ ਇੱਥੇ ਆਪਾਂ ਰਾਤ ਟੈਂਟ ਲਾ ਲਿਆ ਤੇ ਹੁਣ ਤੁਹਾਨੂੰ ਦਿਖਾਉਣੇ ਆ ਟੈਂਟ। ਤੇ ਸਵੇਰ ਦਾ ਟਾਈਮ ਹੈ ਤਕਰੀਬਨ ਸੱਤ ਵਜੇ ਦਾ ਤੇ ਅੱਜ ਦੇ Vlog ਦੀ ਆਪਾਂ ਸ਼ੁਰੂਆਤ ਕਰਾਂਗੇ। ਇੱਥੇ ਲਾ ਲਿਆ ਸੀ ਆਪਾਂ ਬੁਲਟ, ਉਸ ਤੋਂ ਬਾਅਦ ਦੇ ਵਿੱਚ ਆਹ ਆਪਣਾ ਲੱਗਿਆ ਹੋਇਆ ਟੈਂਟ। ਇੱਥੇ ਟੈਂਟ ਪਹਿਲੀ ਵਾਰੀ ਆਪਾਂ ਟੈਂਟ ਲਾਇਆ ਅੱਜ ਤੇ ਆਹ ਆਪਣੇ ਟੈਂਟ ਦਾ ਸਿਸਟਮ ਤੇ ਇਹਨੇ ਲੱਗੀ ਹੋਈ ਟੈਂਟ ਨੂੰ ਜਿੱਪ, ਇੱਕ ਵਿੰਡੋ ਦਾ ਅਹਿਸਾਸ ਹੋ ਜਾਂਦਾ। ਤੇ ਇਹ ਆਪਣੇ ਬੈਗ ਪਏ ਹੋਏ ਨੇ, ਪਾਣੀ ਵਾਲੀ ਬੋਤਲ ਹੈ, ਬਾਕੀ ਜਿਹੜਾ ਸਮਾਨ ਹੈ ਆਪਣਾ ਮੋਟਰਸਾਈਕਲ ਦੇ ਵਿੱਚ ਹੀ ਹੁੰਦਾ। ਤੇ ਇੱਧਰ ਨਾਲ ਬਾਥਰੂਮ ਵੀ ਹੈਗੇ ਆ। ਤੇ ਹੁਣ ਆਪਾਂ ਨਹਾਵਾਂ ਧੋਵਾਂਗੇ, ਤਿਆਰ ਹੋ ਕੇ ਤੇ Mumbai ਵਾਲੀ ਸਾਈਡ ਨੂੰ ਕੂਚ ਕਰਾਂਗੇ। ਮੱਥਾ ਟੇਕੋ, ਆ ਗਏ ਹੋ, ਆ ਜਾਓ। ਹੈਲੋ ਹੈਲੋ ਕਰ ਦੋ, ਹੈਲੋ ਕਰ ਦੋ। ਕੈਸੇ ਹੋ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੋਲੋ। ਅੱਜ ਰਾਤ ਅਸੀਂ ਇਸ ਜਗ੍ਹਾ ਤੇ ਟੈਂਟ ਲਾ ਕੇ ਆਪਣੀ ਰਾਤ ਕੱਟੀ ਤੇ ਬਾਬਾ ਜੀ ਨੇ ਸਾਡੀ ਬਹੁਤ ਮਦਦ ਕੀਤੀ। ਬਾਬਾ ਜੀ ਦਾ ਨਾਂ ਅਮਰ ਸਿੰਘ ਹੈ ਤੇ ਬਾਬਾ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਧੰਨਵਾਦ। ਇੱਕ ਵਾਰੀ ਬੁਲਟ ਦੀ ਟੈਂਕੀ ਫਿਰ ਫੁੱਲ ਕਰਵਾਉਣ ਲੱਗੇ ਆ ਤੇ ਇੱਥੇ ਇੱਕ ਸੌ ਪੰਜ ਰੁਪਈਏ ਪੈਟਰੋਲ ਦਾ ਰੇਟ ਤੇ ਹੁਣ ਆਪਣਾ ਨੰਬਰ ਆ ਰਿਹਾ। ਭੀੜ ਕਾਫੀ ਜ਼ਿਆਦਾ ਹੈ ਇਸ ਪੈਟਰੋਲ ਪੰਪ ਤੇ। ਬੰਬੇ ਦਾ ਮੀਰਾ ਇਲਾਕਾ ਤੇ ਇੱਥੇ ਅਸੀਂ ਸਰਚ ਕੀਤਾ ਵੀ ਆਪਾਂ ਨੂੰ ਇੱਥੇ ਘੁੰਮਣ ਵਾਸਤੇ ਕੁਝ ਨਜ਼ਰ ਨਹੀਂ ਆ ਰਿਹਾ। ਤੇ ਮੇਨ ਜਿਹੜੀ ਐਂਟਰੀ ਹੈ, ਜੇ ਕਹਿ ਸਕਦੇ ਆ ਕਿ ਗੁਜਰਾਤ ਵਾਲੀ ਸਾਈਡ ਤੋਂ ਇੱਧਰਲੇ ਬੰਨੇ ਉਹ ਮੇਨ ਐਂਟਰੀ ਆਪਣੀ ਬੰਬੇ ਦੇ ਵਿੱਚ ਹੋ ਚੁੱਕੀ ਹੈ। ਹੁਣ ਅੱਗੇ ਅੱਗੇ ਵੇਖਦੇ ਜਾਂਦੇ ਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਜਾਂਦੇ ਆ ਕੀ ਕੁਛ ਹੈਗਾ। ਉਹ ਵੀ Mumbai ਦੀ ਝਾਕ ਤੁਸੀਂ ਵੇਖੋ, ਕਿੱਡੀਆਂ ਕਿੱਡੀਆਂ ਵੱਡੀਆਂ ਬਿਲਡਿੰਗਾਂ ਸ਼ੁਰੂ ਹੋ ਗਈਆਂ ਨੇ। ਐ ਲੱਗਦੇ ਆ ਕਿ ਜਿਵੇਂ ਆਪਾਂ ਕਿਸੇ ਵੱਡੀ ਕੰਟਰੀ ਦੇ ਵਿੱਚ ਆ ਗਏ ਹੁੰਦੇ ਆ। ਇੱਥੋਂ ਪਤਾ ਲੱਗਦਾ ਵੀ Mumbai ਕੀ ਚੀਜ਼ ਹੈ। ਇਹ ਤਾਂ ਜੇ ਸ਼ੁਰੂਆਤ ਹੈ, ਸ਼ੁਰੂਆਤ ਚੰਗੀ ਹੋ ਰਹੀ ਆ।
ਵੇਖੋ ਕਿੱਡਾ ਘੈਂਟ ਨਜ਼ਾਰਾ, ਕਿੱਡੀਆਂ ਉੱਚੀਆਂ ਬਿਲਡਿੰਗਾਂ, ਕਿੱਡੇ ਉੱਚੇ ਹੋਟਲ ਬਣੇ ਹੋਏ ਆ। ਉਹ ਵੀ ਕਿਵੇਂ ਲੱਗਦੇ ਫਿਰ Mumbai ਦੇ ਬਾਜ਼ਾਰ, ਕਿੱਡਾ ਘੈਂਟ ਨਜ਼ਾਰਾ ਨਜ਼ਰ ਆ ਰਿਹਾ ਨਾ। ਇੱਥੋਂ ਲੱਗਦਾ ਵੀ Mumbai ਦੇ ਲੋਕ ਦੀਵਾਨੇ ਕੌਣ ਹੈ। Mumbai ਦੇ ਵਿੱਚ ਜਾ ਰਹੇ ਆ ਫਿਲਮ ਸਿਟੀ ਵਾਲੀ ਸਾਈਡ ਨੂੰ, ਤੇ ਬੁਲਟ ਆਪਣੇ ਦੇ ਵਿੱਚ ਨਾ ਥੋੜੀ ਜਿਹੀ ਹਵਾ ਘੱਟ ਲੱਗੀ ਸੀ, ਇਸ ਕਰਕੇ ਹੁਣ ਹਵਾ ਚੈੱਕ ਕਰਵਾਈ ਆ। ਅਸੀਂ Mumbai ਫਿਲਮ ਸਿਟੀ ਵੇਖਣ ਵਾਸਤੇ, ਤੇ ਇੱਥੇ ਸਾਨੂੰ ਪਤਾ ਲੱਗਾ ਕਿ ਮੇਨ ਇਹਨਾਂ ਦਾ ਇਹ ਹਿਸਾਬ ਕਿਤਾਬ ਹੈ ਕਿ ਗਿਆਰਾਂ ਸੌ ਰੁਪਏ ਦੀ ਟਿਕਟ ਹੈ, ਤਿੰਨ ਘੰਟੇ ਦਾ ਸ਼ੋਅ ਹੈ। ਤੇ ਉਹ ਤਾਂ ਗਿਆਰਾਂ ਸੌ ਦਾ ਤਾਂ ਕੋਈ ਚੱਕਰ ਨਹੀਂ ਸੀ, ਪਰ ਪ੍ਰੋਬਲਮ ਆਪਾਂ ਨੂੰ ਇਹ ਆਈ ਹੈ ਕਿ ਇੱਥੇ ਕਹਿੰਦੇ ਵੀ ਜਿਹੜੀ ਵੀਡੀਓਗ੍ਰਾਫੀ ਹੈ ਨਾ ਤੁਸੀਂ ਨਹੀਂ ਕਰ ਸਕਦੇ, ਉਹਦੀ ਪਰਮਿਸ਼ਨ ਲੈਣੀ ਪਏਗੀ। ਬਟ ਆਪਾਂ ਨੂੰ ਜੇਕਰ ਵੀਡੀਓਗ੍ਰਾਫੀ ਨਹੀਂ ਕਰ ਸਕਦੇ ਤੇ ਫਿਰ ਫਾਇਦਾ ਵੀ ਨਹੀਂ ਹੈਗਾ ਟਾਈਮ ਖਰਾਬ ਖਰਾਬ ਕਰਨ ਦਾ। ਤੇ ਆਪਾਂ ਤਾਂ ਤੁਹਾਨੂੰ ਉਹੋ ਜਿਹੀਆਂ ਚੀਜ਼ਾਂ ਦਿਖਾਉਣੀਆਂ ਹੈਗਾ ਜਿੱਥੇ ਆਪਾਂ ਵੀਡੀਓਗ੍ਰਾਫੀ ਕਰ ਸਕੀਏ। ਫਿਲਮ ਸਿਟੀ ਵੇਖਣ ਆਏ ਸੀ ਤੇ ਇਹ ਵੀਰ ਆਪਾਂ ਨੂੰ ਮਿਲਿਆ ਤੇ ਕਹਿੰਦਾ ਮੈਨੂੰ ਪੰਜਾਬ ਬਹੁਤ ਵਧੀਆ ਲੱਗਦਾ। ਕੈਸਾ ਲੱਗਦਾ ਆਪਕੋ ਪੰਜਾਬ?
Punjab is city is very very like beautiful.
तो कब के गए हो आप पंजाब?
हाँ, मैं तो ऐसे कंटिन्यू जाता रहता हूँ, साल में दो तीन बार रहता है मेरा राउंड चंडीगढ़ में जाता रहता हूँ।
तो पंजाब पंजाब के लोग कैसे लगते हैं आपको?
पंजाब के लोग एक दिलदार है।
तो पंजाब के खेतों में गए हो कभी?
बहुत टाइम बहुत टाइम गए।
अभी जाना चाहते हो?
जरूर जरूर।
और जो किसान अभी दिल्ली में प्रोटेस्ट कर रहे हैं, आप उनकी सपोर्ट करोगे?
यस यस यस, जरूर पोस्ट करेंगे।
क्योंकि हाँ, किसान है तो अनाज आएगा ना।
किसान है तो आना चाहिए, किसान नहीं तो आना किधर है।
तो आप सोच रहे हो ना किसानों की जो मांग है वो सही है ना?
एक, एकदम एग्जैक्टली सही है।
जब भी किसान है, जवान जवान है तो तभी भारत तरक्की कर सकता ना।
जरूर जरूर, सही बात है।
ओके भाई, आपसे बात करके बहुत अच्छा लगा।
Thank you very much, thank you.
okay. Mumbai ਦੇ ਸੰਜੇ ਗਾਂਧੀ National park ਤੇ ਪਹੁੰਚੇ ਆ। भाई जी, यहाँ एंट्री कर सकते हैं?
एंट्री ज़रूर कर सकते हैं सर।
हाँ
ये morning eight to five thirty तक रहता है इवनिंग में।
हाँ,
बट प्राइवेट व्हीकल जो रहते हैं, two wheeler, three wheeler, four wheelers, वो अलाउड नहीं है प्राइवेट व्हीकल। तो आपको पार्किंग एरिया दिया है, पार्किंग करके दो ऑप्शन है, एक तो बस से जाना है, कार से या फिर साइकिलिंग से। अंदर फोर व्हीलर्स भी मिलती है, शेयरिंग कार्स, और भी बस भी है।
और अंदर पार्किंग है ना?
पार्किंग है सर, टू व्हीलर।
ठीक है भाई, धन्यवाद आपका। ਲਓ ਵੀ ਟਿਕਟਾਂ ਹੋ ਗਈਆਂ, ਹੁਣ ਆਪਾਂ ਅੱਗੇ ਚੱਲਦੇ ਹਾਂ। National park ਦੀ ਜਿਹੜੀ ਟਿਕਟ ਹੈਗੀ ਆ ਇੱਕ ਜਣੇ ਦੀ ਚੁਰਾਨਵੇਂ ਰੁਪਏ ਦੀ ਹੈ, ਦੋਵਾਂ ਦੇ ਇੱਕ ਸੌ ਅਠਾਸੀ ਰੁਪਏ।
देखो यहाँ पे देखने टाइगर सफारी है, म्यूजियम है, डियर पार्क है, बोटिंग है। सेवन किलोमीटर यहाँ से कन्हेरी Caves है। National park के बाहर एक दिगंबर बाहुबली जैन मंदिर है और वाइल्ड में स्पॉटेड डियर, मंकी, लंगूर दिखता है। ओके, अब यहाँ पे हो, सपोज आपने हमारा व्हीकल हायर किया है यहाँ से, तो फर्स्ट।
ਘੁੰਮਣ ਦਾ ਆਪਾਂ ਨਾ ਕਨਫਰਮ ਕਰ ਲਿਆ ਹੈਗਾ, ਜਾਂ ਤਾਂ ਕਹਿੰਦੇ ਵੀ ਸਾਈਕਲ ਲੈ ਜਾਓ, ਪ੍ਰਾਈਵੇਟ ਗੱਡੀ ਅਲਾਊਡ ਨਹੀਂ ਹੈਗੀ, ਤੇ ਜਾਂ ਇੱਥੋਂ ਦੀ ਟੈਕਸੀ ਕਰ ਲਓ, ਤੇ ਜਾਂ ਫਿਰ ਬੱਸ ਤੇ ਤੁਸੀਂ ਜਾ ਸਕਦੇ ਜੇ। ਉਸ ਤੋਂ ਬਾਅਦ ਜੇ ਰਸਤੇ ਦੇ ਵਿੱਚ ਆਉਂਦੇ ਆ ਤੁਸੀਂ ਚਾਰ ਪੰਜ ਪੁਆਇੰਟ ਹੈਗੇ ਉੱਥੇ ਘੁੰਮ ਸਕਦੇ। ਹੁਣ ਆਪਾਂ ਫੈਸਲਾ ਕੀਤਾ ਕਿ ਬੱਸ ਤੇ ਜਾਣ ਦਾ। ਲਓ ਜੀ, ਹੁਣ ਆਪਣੀ ਬੱਸ ਆ ਗਈ ਏ ਤੇ ਹੁਣ ਆਪਣਾ ਸਫ਼ਰ ਸ਼ੁਰੂ ਹੋ ਜਾਏਗਾ। ਬੈਠਦੇ ਹੁਣ ਬੱਸ ਦੇ ਵਿੱਚ।
ਉਹ ਵੀ ਤੜਫਲੀਆਂ ਪੈ ਗਈਆਂ ਨੇ ਬੱਸ ਦੇ ਵਿੱਚ ਸੀਟਾਂ ਭਾਲਣ ਵਾਸਤੇ, ਜੱਦੋ ਜਹਿਦ ਸ਼ੁਰੂ ਹੋ ਗਈ ਹੈ। ਬੱਸ ਮਿਲ ਗਈ ਹੈ ਤੇ ਬੱਸ ਦੇ ਵਿੱਚ ਵੇਖੋ ਧਬੱਜੜੂ ਪੈ ਗਿਆ। ਇਹ ਸਾਰੇ ਬੱਸ ਤੇ ਜਾਣ ਵਾਲੇ ਨੇ ਤੇ ਵੇਖੋ ਕਿਵੇਂ ਕਾਵਾਂ ਰੌਲੀ ਚੱਲਦੀ ਪਈ ਆ। ਤੇ ਹੁਣ ਇਹ ਤਕਰੀਬਨ ਦਸ ਪੰਦਰਾਂ ਮਿੰਟਾਂ ਤੱਕ ਆਪਾਂ ਨੂੰ ਆਪਣੀ ਮੰਜ਼ਿਲ ਤੱਕ ਕਰਾ ਪਹੁੰਚਾਏਗੀ। ਕਿੱਧਰਲੇ ਬੰਨੇ ਜਾਣਾ ਉਹ ਥੱਲੇ ਹੀ ਪਤਾ ਲੱਗੇਗਾ। ਤੋਂ ਥੋੜਾ ਜਿਹਾ ਕੁਝ ਫਰੂਟ ਵਗੈਰਾ ਖਾਂਦੇ ਆ ਤੇ ਫਿਰ ਆਪਾਂ ਅੱਗੇ ਨੂੰ ਚੱਲਾਂਗੇ, ਕਿ ਨਹੀਂ ਅਰਸ਼ਦ? ਸਹੀ ਹੈ ਨਾ?
ਸਹੀ ਸਹੀ ਹੈ, ਸਹੀ ਹੈ ਬਈ, ਸਹੀ। ਹੋਰ ਐਨਰਜੀ ਆਊਗੀ ਤਾਂ ਫੇਰ ਹੀ ਗਾਂਹ ਤੁਰਾਂਗੇ।
ਹਾਂ। ਕਨਹੇਰੀ Caves ਤੇ ਇਧਰਲੇ ਬੰਨੇ ਬਾਂਦਰ ਬਹੁਤ ਹੈ ਤੇ ਇਹ ਵੀ ਕਹਿੰਦੇ ਵੀ ਉਹਦਾ ਧਿਆਨ ਨਾਲ ਚੱਲਿਆ ਜੇ, ਇਹ ਨਾ ਖੋਹ ਲੈਂਦੇ ਕੁਛ ਨਾ ਕੁਛ ਖੋਹ ਲੈਣਾ। ਹਾਂ ਕਿਵੇਂ ਏ ਚਿੰਟੂ? ਇੱਕ ਆ ਆਪਣਾ ਮਿੱਤਰ ਬੈਠਾ ਆ। ਕਿੱਦਾਂ,
ਪੁੱਤ ਘਰੇ ਨਹੀਂ ਗਿਆ?
ਘਰੇ ਨਹੀਂ ਜਾਣਾ?
ਤੈਨੂੰ ਬੀਬੀ ਸੱਦੀ ਜਾਂਦੀ ਆ, ਜਾ ਮੇਰਾ ਪੁੱਤ।
ਜਾਣਾ ਬੇਬੇ ਕੋਲ? ਹੈਲੋ,
ਹੋ ਗਿਆ।
ਮਾਸੀ ਘਰੋਂ ਲੜ ਕੇ ਆਇਆ। ਹਾਂ ਕਿੱਦਾਂ ਚੀਜ਼ੀ ਖਾਂਦਾ ਹੈ?
ਹਾਂ ਪੁੱਤ।
ਓਏ ਹੋਏ ਹੋਏ ਹੋਏ। ਇੱਥੋਂ ਵੀ ਟਿਕਟ ਲੱਗਣੀ, ਜਿਹੜੀਆਂ ਗੁਫਾਵਾਂ ਵੇਖਣੀਆਂ ਨੇ ਤੇ ਉਹਦੀ ਹੁਣ ਆਪਾਂ ਨੂੰ ਟਿਕਟ ਲੈਣੀ ਪੈਣੀ ਤੇ ਟਿਕਟ ਲੈ ਕੇ ਫੇਰ ਅੱਗੇ ਵਧਾਂਗੇ। ਪਚਾਸ ਕੀ ਇੱਕ ਟਿਕਟਾਂ ਨੇ ਆਪਣੀਆਂ ਤੇ ਇੱਥੇ ਟਿਕਟ ਚੈੱਕ ਕਰਨਗੇ ਤੇ ਉਸ ਤੋਂ ਗਾਂਹ 'ਚ ਜਿਹੜੀਆਂ ਇੱਥੇ ਗੁਫਾਵਾਂ ਨੇ। ਐਪ ਬਣਿਆ ਤੇ ਹੁਣ ਆਪਾਂ ਗਾਂਹ ਚੱਲਦੇ ਆਂ ਪੈਦਲ ਹੀ, ਕਿਹੜੀਆਂ ਗੁਫਾ ਨੇ ਉਹ ਵੇਖਦੇ ਆਂ। ਜਿੱਥੇ ਆਪਾਂ ਖੜੇ ਆ ਨਾ, ਇੱਥੇ ਨਾ ਵਿਊ ਬਹੁਤ ਕਾਇਮ ਆਉਂਦਾ। ਇੱਧਰ ਦੇਖਿਆ ਜੇ ਤੁਸੀਂ, ਇੱਧਰ ਦੇਖੋ ਆ ਥੱਲੇ ਵਾਲੇ ਬੰਨੇ ਦਾ ਵਿਊ ਜਿੱਥੋਂ ਆਪਾਂ ਚੱਲ ਕੇ ਆਏ ਸੀ ਤੇ ਇੱਧਰਲੇ ਬੰਨੇ ਉੱਪਰ ਦਾ ਵਿਊ ਦੇਖੋ ਕਿੰਨਾ ਘੈਂਟ ਵਿਊ ਨਾ। ਦੇਖੀ ਐਵੇਂ ਦੀ ਕਦੀ ਚੀਜ਼ ਜੋ ਆਪਾਂ ਤੁਹਾਡੇ ਵਾਸਤੇ ਨਵੀਆਂ ਤੋਂ ਨਵੀਆਂ ਗੁਫਾਵਾਂ, ਨਵੇਂ ਤੋਂ ਨਵੇਂ ਰਾਹ ਤੁਹਾਨੂੰ ਵਿਖਾਉਣੇ ਪਏ ਆ। ਇਹ ਜੰਗਲ 'ਚ ਮੰਗਲ ਲੱਗੇ ਹੋਏ ਆ ਤੇ ਪਹਿਲੇ ਪੁਰਾਣੇ ਟਾਈਮ ਦੀਆਂ ਹੀ ਨੇ ਗੁਫਾਵਾਂ। ਵੇਖੋ ਇੱਧਰਲੇ ਬੰਨੇ ਗੇਟ ਲੱਗੇ ਹੋਏ ਆ ਅੰਦਰ ਤੇ ਇੱਕ ਕਿਲੇ ਤਰ੍ਹਾਂ ਹੀ ਬਣਿਆ, ਜਿਵੇਂ ਮੰਨ ਲਓ ਪਹਿਲਾਂ ਕੋਈ ਰਾਜੇ ਮਹਾਰਾਜੇ ਜਾਂ ਰਿਸ਼ੀ ਮੁਨੀ ਇੱਥੇ ਕੋਈ ਭਗਤੀ ਕਰਦੇ ਰਹੇ ਹੋਣ। ਅਗਲੇ ਬੰਨੇ ਨਾ ਜਾਲ ਲਾਇਆ ਆ, ਜਾਲ ਲਾ ਕੇ ਤੇ ਇਹਨੂੰ ਕਵਰ ਕੀਤਾ ਗਿਆ। ਅੰਦਰ ਗੁਫਾ ਬਹੁਤ ਲੰਬੀ ਹੈ ਕਿਉਂਕਿ ਇਹ ਨਾ ਜ਼ਿਆਦਾ ਫਿਰ ਖੁੱਲੀਆਂ ਨਹੀਂ ਛੱਡਦੇ ਗੇ ਤੇ ਜਨਤਾ ਵੀ ਤੁਹਾਨੂੰ ਪਤਾ ਵੀ ਕਿੰਨਾ ਫਿਰ ਮੁੜ ਕੇ ਤੰਗ ਕਰਦੀ, ਅੰਦਰ ਚਲੇ ਜਾਵੇ ਕੁਛ ਨਾ ਕੁਛ ਲੜਾ ਪੈਣ। ਤੇ ਇਸ ਕਰਕੇ ਆ ਉੱਪਰੋਂ ਦੇਖੋ, ਉੱਪਰਲੇ ਬੰਨੇ ਵੀ ਛੱਤ ਜਿਹੜੀ ਦਿਖਦੀ ਪਈ ਆ ਤੇ ਫੀਲਿੰਗ ਪੂਰੀ ਐ ਆ ਰਹੀ ਵੀ ਜਿਵੇਂ ਆਪਾਂ ਆਦਿ ਮਾਨਵ ਜੀਵਨ ਦੇ ਵਿੱਚ ਆ ਗਏ ਹੁੰਦੇ ਆ, ਪੁਰਾਣੇ ਰਿਸ਼ੀਆਂ ਮੁਨੀਆਂ ਦੇ। ਇਹ ਹੁਣ ਉਸ ਤੋਂ ਅਗਲੀ ਗੁਫਾ ਹੈ ਜਿਹੜੀ ਆਪਾਂ ਪਹਿਲਾਂ ਦੇਖ ਕੇ ਆਏ ਸੀ, ਤੇ ਉਸ ਤੋਂ ਅਗਲੀ ਗੁਫਾ ਜਿਹੜੀ ਸਟਾਰਟ ਹੋ ਜਾਂਦੀ ਹੈ। ਵੇਖੋ ਇੱਥੇ ਵੀ ਫੀਲਿੰਗ ਜਿਹੜੀ ਆ ਵੱਖਰੀ ਆਊਗੀ ਤੇ ਇੱਥੇ ਨਾ ਬੈਠਣ ਦਾ ਸਕੂਨ ਵੀ ਵੱਖਰਾ। ਇਹ ਪਤਾ ਨਹੀਂ ਜਿਵੇਂ ਮੰਨ ਲਓ ਕੁਦਰਤੀ ਬਣੀ ਹੋਈ ਆ, ਇੱਦਾਂ ਲੱਗਦਾ ਨਹੀਂ ਵੀ ਕੱਟ ਕੇ ਬਣਾਈ ਹੋਵੇਗੀ। ਤਸਵੀਰਾਂ ਬਣੀਆਂ ਹੋਈਆਂ ਨੇ। ਆਹ ਸਾਹਮਣੇ ਦੇਖੋ ਕਿੱਡੀ ਵਧੀਆ ਪੱਥਰ ਤੇ ਕਾਰੀਗਰੀ ਕੀਤੀ ਹੋਈ ਆ। ਤੇ ਇੱਧਰਲੇ ਬੰਨੇ ਵੀ ਇੱਕ ਗੁੰਮਟ ਬਣਿਆ ਹੋਇਆ।
क्या हाल है? ठीक हो? तो आपकी यहाँ पे ड्यूटी है? तो ये गुफा कितना समय पुराना होगी? ये
ये दो हज़ार साल पुराना है।
दो हज़ार साल पुरानी है।
बुद्धिस्ट Caves है।
ਬੁੱਧਿਸਟ ਧਰਮ ਕੀ ਹੈ, ਬੁੱਧ ਧਰਮ ਨਾਲ ਮੇਲ ਖਾਂਦੀ, ਬੁੱਧ ਧਰਮ ਦੀ ਜਿਹੜੀ ਇਹ ਗੁਫਾ, ਕਿਉਂਕਿ ਬੁੱਧ ਧਰਮ ਵੀ ਕਾਫੀ ਪੁਰਾਣਾ ਹੈ। ਆਹ ਦੇਖੋ, ਸਾਰੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਇੱਕ ਫੀਲਿੰਗ ਵੱਖਰੀ ਜਿਹੀ ਆਉਂਦੀ, ਨੈਚੁਰਲ ਫੀਲਿੰਗ ਯਾਰ। ਇੱਥੇ ਘੁੰਮਣ ਦਾ ਨਾ ਨਜ਼ਾਰਾ ਬਹੁਤ ਹੀ ਅਲੱਗ ਆ ਰਿਹਾ। ਆਹ ਉਹਦਾ ਸੁੱਤੀ ਜਾਂਦਾ ਆ, ਬਾਹਲਾ ਹੀ ਮਸਤ ਹੋ ਜਾਣਾ ਜੂਆਂ ਕਢਾਉਣ ਵਾਸਤੇ। ਅੰਗਰੇਜ਼ ਸਾਨੂੰ ਦੱਸੇ ਸੀ ਤੇ ਇੱਕ ਉਹ ਬਾਈ ਸਰਦਾਰ ਵੀ ਹੈਗਾ ਹੀ ਹੈ। ਆਹ ਸਰਦਾਰ ਵੀ ਆਪਦੀ ਫੈਮਿਲੀ ਦੇ ਨਾਲ ਆਇਆ। ਬੜੀ ਖੁਸ਼ੀ ਵਾਲੀ ਗੱਲ ਹੈ, ਦੋ ਸਰਦਾਰ ਮਿਲੇ, ਕਿਉਂਕਿ ਇੰਨੀ ਦੂਰ ਪੰਜਾਬ ਤੋਂ ਬੈਠੇ ਹੋਏ ਆ। ਤੇ ਇੱਧਰ ਵੇਖੋ ਗੁਫਾ, ਹੋਰ ਬੜਾ ਵਧੀਆ ਸਿਸਟਮ ਦੇਖਣ ਵਾਸਤੇ ਆ। ਇੱਥੇ ਘੁੰਮਦੇ ਹੋਏ ਸਰਦਾਰ ਜੀ, ਵੀਰ ਜੀ ਮਿਲੇ ਆ ਤੇ ਕਰਦੇ ਆ ਇਹਨਾਂ ਨਾਲ ਗੱਲਬਾਤ। ਹੋਰ ਵੀਰ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਬਸ ਚੜ੍ਹਦੀ ਕਲਾ ਤੁਸੀਂ ਸੁਣਾਓ ਜੀ?
ਹੋਰ ਭਾਜੀ ਕਿਵੇਂ ਹੋ? ਕਿਹੜੀ ਜਗ੍ਹਾ ਤੋਂ ਵੀਰ ਜੀ?
ਚੜ੍ਹਦੀ ਕਲਾ। ਆਪਾਂ ਵੀ ਜੀ ਪੰਜਾਬ, ਲੁਧਿਆਣਾ।
ਲੁਧਿਆਣੇ ਤੋਂ।
ਹਾਂਜੀ ਹਾਂਜੀ।
ਤੇ ਇੱਥੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਆ ਇੱਥੇ ਤਕਰੀਬਨ ਅ, ਮਹੀਨਾ ਕੁ ਹੋਇਆ ਇੱਥੇ ਆਇਆ ਨੂੰ। ਕੀਰਤਨ ਕਰਦੇ ਹਾਂ, ਹਾਂਜੀ।
ਮਹੀਨਾ ਹੋਇਆ ਇੱਥੇ? ਅੱਛਾ, ਕੀਰਤਨ ਕਰਦੇ ਹੋ।
ਡਿਊਟੀ ਦੇ ਬੇਸ ਤੇ ਆਪਾਂ ਅਲੱਗ-ਅਲੱਗ ਜਗ੍ਹਾ ਜਾਂਦੇ ਰਹੀਦਾ ਹੈ।
ਤੇ ਇੱਥੇ ਆਣ ਕੇ ਤੁਹਾਨੂੰ ਕਿਵੇਂ ਲੱਗਦਾ ਹੈਗਾ, ਵਧੀਆ ਸਿਸਟਮ ਕਿ?
ਹਾਂ, ਵਧੀਆ ਆ।
ਤੇ ਜਿਹੜਾ ਆਪਣਾ ਕਿਸਾਨ ਅੰਦੋਲਨ ਚੱਲ ਰਿਹਾ ਹੈਗਾ, ਤੇ ਉਹਦੇ ਬਾਰੇ ਕਿਵੇਂ ਤੁਹਾਨੂੰ ਕੀ ਲੱਗਦਾ ਵੀ ਮੋਦੀ ਸਰਕਾਰ ਝੁਕੇਗੀ ਕਿ ਕਿਵੇਂ?
ਹਾਂਜੀ, ਝੁਕਣਾ ਹੀ ਪੈਣਾ ਜੀ, ਝੁਕਣਾ ਹੀ ਪੈਣਾ। ਜਿਸ ਤਰ੍ਹਾਂ ਪਹਿਲਾਂ ਕਿਸਾਨਾਂ ਨੇ ਆਪਣਾ ਜ਼ੋਰ ਲਾਇਆ ਤੇ ਹੁਣ ਵੀ ਉਸੇ ਤਰ੍ਹਾਂ ਜ਼ੋਰ ਲਾ ਰਹੇ ਨੇ, ਤੇ ਆਪਣੀਆਂ ਦੁਆਵਾਂ ਨੇ ਕਿਸਾਨਾਂ ਦੇ ਨਾਲ, ਆਪਣੇ ਭਰਾਵਾਂ ਦੇ ਨਾਲ, ਹਨਾ, ਕਿਸਾਨੀ ਦੇ ਨਾਲ ਆ ਪਾਕਿਸਤਾਨ ਕਿਸ।
ਨਾਲੇ ਵਾਅਦਾ ਕਰਕੇ ਸਰਕਾਰ ਮੁੱਕਰੀ ਆ।
ਹਾਂ, ਬਿਲਕੁਲ ਬਿਲਕੁਲ, ਇਹ ਤਾਂ ਸਰਕਾਰਾਂ ਦੀਆਂ ਨੀਤੀਆਂ ਹੁੰਦੀਆਂ ਨੇ, ਹਨਾ।
ਹੁਣ ਵੀ ਕੱਲ ਤੇਰਾਂ ਤਰੀਕ ਤੋਂ ਕਿੰਨੀ ਬੰਬਾਰੀ ਹੋ ਰਹੀ ਆ।
ਹਾਂ ਜੀ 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 ਬਿਲਕੁਲ, ਉਹ ਚੀਜ਼ਾਂ ਗਲਤ ਨੇ, ਗਲਤ ਨੇ, ਉਹ ਚੀਜ਼ਾਂ ਗਲਤ ਨੇ।
ਕੱਲ ਵੀ ਦੇਖੋ ਪਤਾ ਨਹੀਂ ਦੋ।
ਅਹ ਜਿੱਦਾਂ ਇਹ ਸਰਕਾਰਾਂ ਦਾ ਕੰਮ ਹੀ ਇਹ ਆ, ਵਾਅਦੇ ਕਰਨੇ ਤੇ ਮੁੱਕਰਨਾ। ਬਾਕੀ ਆਪਣੀਆਂ ਦੁਆਵਾਂ ਨੇ ਆਪਣੇ ਭਰਾਵਾਂ ਦੇ ਨਾਲ, ਪੂਰੇ ਪੰਜਾਬ ਦੇ ਨਾਲ, ਠੀਕ ਹੈ ਜੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ। ਹਾਂਜੀ।
ਲਵ you ਵੀਰ ਜੀ, ਓਕੇ, ਮਿਲਦੇ ਆ ਫਿਰ।
ਓਕੇ ਭਾਈ।
ਤੇ ਇਧਰਲੇ ਬੰਨੇ ਵੱਡੀਆਂ ਵੱਡੀਆਂ ਬਿਲਡਿੰਗਾਂ ਤੁਹਾਨੂੰ ਦਿਖਾਉਣੇ ਆ Mumbai ਸ਼ਹਿਰ ਦੀਆਂ। ਅੱਜ ਜ਼ੂਮ ਕਰਕੇ ਤੁਹਾਨੂੰ ਦਿਖਾ ਰਿਹਾ ਵੀ ਕਿਵੇਂ ਕਿੱਡੇ ਕਿੱਡੇ ਵਧੀਆ ਵੱਡੇ ਫਲੈਟ ਦਿਖਦੇ ਪਏ ਨੇ, ਤੇ ਬੱਦਲ ਵੀ ਜਿਹੜਾ ਨਾ ਪੂਰੀ ਘੈਂਟ ਗੱਲਬਾਤ ਲੱਗਦੀ ਪਈ ਆ। ਇੱਥੋਂ ਦਾ ਜਿਹੜਾ ਐਲੀਵੇਸ਼ਨ ਹੈ, ਜਿਹੜੀ ਉਚਾਈ ਆ, ਲਗਭਗ ਇੱਕ ਸੌ ਚਾਲੀ ਕੁ ਮੀਟਰ ਜਿਹੜਾ ਆਪਾਂ ਹੇਠਲੇ ਬੰਨੇ ਉੱਪਰ ਆ ਚੁੱਕੇ ਆ। ਆਪਾਂ ਨਾ ਘੁੰਮਦੇ ਸੀ ਤੇ ਵੀਰ ਥੋੜਾ ਜਿਹਾ ਡਰ ਡਰ ਕੇ ਵਿੱਚ ਬਲੌਗ ਦੇ ਵਿੱਚ ਆਉਣਾ ਚਾਹੁੰਦਾ ਸੀ, ਤੇ ਮੈਂ ਕਿਹਾ ਵੀ ਆ ਜਾ। ਕੈਸੇ ਹੋ ਭਾਈ?
बस चल रहा।
ठीक ठाक हो और बढ़िया हो?
हम्म, ऐसे तो हूँ बनारस से।
कहाँ से हो? तो यहाँ पर घूमने के लिए आए हो?
हाँ,
पंजाबियों को जानते हो? पंजाबियों को मिलते रहते हो?
पंजाबियों के मिलते फ्रेंड्स भी है मेरे।
फ्रेंड्स भी है। और सुनाइए, सब बढ़िया चल रहा है?
हम्म,
कायम है? आओ, ले चलते हैं पंजाब में।
पंजाब में कहाँ? Golden temple.
हाँ, जहाँ बोलोगे आप, जहाँ बोलोगे हम लेके जाएंगे।
हाँ, Punjab तो बहुत अच्छा है।
बहुत सुना है पंजाब।
हाँ, बनारस से आए हो ना?
हाँ, ਖੇਤ ਖੇਤ ਪੰਜਾਬ।
नहीं, मैं
ओके भाई, मिलते हैं फिर।
thank you so much.
Okay.
ਇੱਥੇ ਛੇ ਤੋਂ ਗਿਆਰਾਂ ਗੁਫਾ ਹੈਗੀਆਂ ਨੇ। ਪੂਰੀ ਘੈਂਟ ਗੱਲਬਾਤ, ਇੱਥੇ ਵੀ ਪੂਰੀ ਫੀਲਿੰਗ ਆ ਰਹੀ ਹੈ ਵੀ ਜਿਵੇਂ ਆਪਾਂ ਵੱਖਰੀ ਦੁਨੀਆ ਦੇ ਵਿੱਚ ਆ ਗਏ ਹੁੰਦੇ ਹਾਂ। ਇੱਕ ਰੋਟੀ ਨਹੀਂ ਖਾ ਗਿਆ। ਇੱਥੇ ਨਾ ਬਾਂਦਰ ਬਹੁਤ ਜ਼ਿਆਦੇ ਨੇ ਤੇ ਇਹਨਾਂ ਨੂੰ ਖਾਣ ਵਾਸਤੇ ਵੀ ਜਿਹੜੇ ਇੱਥੇ ਟੂਰਿਸਟ ਘੁੰਮਣ ਆਉਂਦੇ ਆ ਉਹ ਪਾ ਦਿੰਦੇ ਆ। ਤੇ ਗੁਫਾਵਾਂ ਵੇਖੋ ਤੁਸੀਂ ਕਿੱਡੀ ਘੈਂਟ ਲੱਗਦੀ ਪਈ ਨਾ, ਪਤਾ ਨਹੀਂ ਇਹ ਬਣਾਈ ਹੋਈ ਕਿਸੇ ਨੇ ਇਦਾਂ ਦੀ। ਪੂਰਾ ਟਾਈਟ ਹੈ ਪੱਥਰ, ਹਾਰਡ। ਇੱਧਰਲੇ ਬੰਨੇ ਵੇਖੋ ਤੁਸੀਂ ਵਿੱਚ ਕਿੰਨਾ ਡਰਾਉਣਾ ਜਿਹਾ। ਇੱਥੇ ਪਾਣੀ ਜਿਹੜਾ ਮੀਂਹ ਦਾ ਹੀ ਪਾਣੀ ਜਿਹੜਾ ਖੜ ਖੁੜ ਜਾਂਦਾ ਤੇ ਇੱਕ ਵੱਖਰਾ ਹੀ ਅਨੁਭਵ ਜਿਹਾ ਹੁੰਦਾ ਇਹਨਾਂ ਨੂੰ ਦੇਖ ਕੇ। ਇੱਧਰ ਵੀ ਪਾਣੀ ਖੜਾ ਆ। ਇੱਕ ਆਹ ਗੁਫਾ, ਇੱਧਰ ਕੱਚਾ ਹੀ ਹੈ ਸਾਰਾ ਕੁਝ, ਥੋੜਾ ਜਿਹਾ ਮਿੱਟੀ ਹੈ, ਥੋੜਾ ਜਿਹਾ ਪੱਥਰ ਹੈ। ਤੇ ਡਿਜ਼ਾਈਨ ਵੇਖੋ ਇੱਧਰ ਕਿਵੇਂ ਦਾ ਕੀਤਾ। ਹਨੇਰਾ ਹੈ ਇੱਧਰ ਵੀ, ਆਹ ਦੇਖੋ ਤਾਂ ਪੂਰਾ ਹਨੇਰਾ ਆਇਆ ਪਿਆ। How are you, sir?
I'm good, I'm good.
Where are you from?
Croatia.
Croatia.
Yeah.
Uh, you know Punjab?
Yes.
We are from Punjab.
Good.
You you know Golden Temple?
Yes, never been, but I will be.
We can go Golden Temple.
Yes, I will, I will.
Okay, bye. Thank you. ਇਹ ਵੇਖੋ ਨਜ਼ਾਰਾ ਹੋਰ ਵੀ ਜ਼ਬਰਦਸਤ ਹੈ। ਆ ਹੁਣ ਆਪਾਂ ਉੱਪਰ ਨੂੰ ਜਾ ਰਹੇ ਹਾਂ ਤੇ ਥੱਲੇ ਵੇਖੋ ਪਹਾੜ ਬਿਲਕੁਲ ਸਾਫ਼ ਨਜ਼ਰ ਆ ਰਿਹਾ। ਹਵਾ ਬਹੁਤ ਤੇਜ਼ ਚੱਲਦੀ ਪਈ ਹੈ, ਪਰ ਇੱਥੇ ਨਾ ਬਾਂਦਰਾਂ ਦਾ ਆਤੰਕ ਬਹੁਤ ਜ਼ਿਆਦਾ ਤੇਜ਼ ਹੈ। ਮਿੰਟ ਦੇ ਵਿੱਚ ਹੀ ਨਾ ਤੁਹਾਡੇ ਬੈਗ ਦੇ ਵਿੱਚ ਕੁਝ ਵੀ ਹੋਏਗਾ ਤੇ ਕੱਢ ਲੈਣਗੇ। ਜੇ ਤੁਸੀਂ ਛਡਾਉਣ ਦੀ ਕੋਸ਼ਿਸ਼ ਕਰੋਗੇ ਤੇ ਫੇਰ ਅੱਗੋਂ ਪੈਂਦੇ ਨੇ ਫੂੰ ਫੂੰ ਕਰਕੇ। ਸਾਹ ਬਹੁਤ ਚੜਦਾ ਪਿਆ, ਜਿਵੇਂ ਜਿਵੇਂ ਆਪਾਂ ਉਚਾਈ ਤੇ ਜਾਂਦੇ ਹਾਂ ਸਾਹ ਫੁੱਲਣਾ ਸ਼ੁਰੂ ਹੋ ਜਾਂਦਾ ਆ। ਹੁਣ ਇੱਥੇ ਥੋੜਾ ਜਿਹਾ ਹੋਰ ਉੱਪਰ ਆ ਗਏ ਤੇ ਇੱਥੇ ਵੀ ਗੁਫਾਵਾਂ ਕਾਫੀ ਬਣੀਆਂ ਹੋਈਆਂ। ਪੂਰਾ ਖਿੱਚ ਦਾ ਕੇਂਦਰ ਹੈ ਬਾਈ, ਜੇ ਤੁਸੀਂ ਆਉਣਾ ਨਾ ਤੇ ਪੂਰਾ ਖਿੱਚ ਦਾ ਕੇਂਦਰ ਵੀ ਇੱਥੇ ਜੇ ਇੰਨੀ ਦੂਰ ਆਏ ਹੋ ਇਹ ਜਗ੍ਹਾ ਮਿਸ ਕਰਨ ਵਾਲੀ ਨਹੀਂ ਹੈਗੀ। ਪਹਿਲਾਂ ਅਸੀਂ ਵੀ ਸੋਚਦੇ ਸੀ ਜਾਈਏ ਨਾ ਜਾਈਏ, ਪਰ ਹੁਣ ਆ ਕੇ ਪਤਾ ਲੱਗ ਰਿਹਾ ਵੀ ਸਹੀ ਜਗ੍ਹਾ ਤੇ ਆਏ ਆ। ਚੱਲਦੇ ਨਾ ਪੈਰ ਦੇ ਵਿੱਚ ਬਾਹਲੇ ਕੋਈ ਖੁੱਬਾ ਤੇ ਹੁਣ ਵੇਖਿਆ ਆ ਬੂਟ ਦੇ ਵਿੱਚ ਖੁੱਭ ਗਿਆ। ਆਹ ਵੇਖੋ ਆਹ ਕੰਡਾ ਨਾ ਦਰਦ ਬਹੁਤ ਕਰ ਰਿਹਾ ਪੈਰ। ਚੱਲੀਏ ਹੁਣ ਅਗਾਂਹ।
ਚੱਲ ਬਈ।
ਉਹ ਦੇਖੋ ਗੱਲਾਂ ਗੱਲਾਂ ਦੇ ਵਿੱਚ ਆਪਾਂ ਕਿੰਨਾ ਜ਼ਿਆਦਾ ਪਹਾੜ ਦੇ ਉੱਪਰ ਚੜ੍ਹ ਆਏ ਆ। ਤੇ ਪੈਦਲ ਜਿਹੜੇ ਘੁੰਮਣ ਦੇ ਸ਼ੌਕੀਨ ਨਾ, ਜਿਨ੍ਹਾਂ ਨੇ ਪੈਦਲ ਟਰੈਕਿੰਗ ਕਰਨੀ ਹੋਵੇ, ਉਹਨਾਂ ਵਾਸਤੇ ਤਾਂ ਇਹ ਬਾਹਲੀ ਜੰਨਤ ਹੀ ਆ। ਇਹ ਪੂਰੇ ਘੈਂਟ ਫੀਲਿੰਗ ਆਊਗੀ ਤੁਹਾਨੂੰ। ਆਇਓ ਜ਼ਰੂਰ ਯਾਰ ਇੱਕ ਵਾਰੀ, ਜੇ ਕਦੇ ਆਏ ਤੇ ਇਹ ਜਗ੍ਹਾ ਮਿਸ ਨਾ ਕਰਿਆ ਜੇ। ਤੇ ਆਇਓ ਥੋੜ੍ਹਾ ਜਿਹਾ ਸਮਾਂ ਖੁੱਲ੍ਹਾ ਕੱਢ ਕੇ ਤੇ ਕੁਦਰਤ ਨਾਲ ਗੱਲਾਂ ਕਰਨ ਵਾਸਤੇ ਆਇਆ ਜੇ। ਜੇ ਤੁਸੀਂ ਕੁਦਰਤ ਨੂੰ ਗੱਲਾਂ ਕਰਨੀਆਂ ਨਾ ਕੁਦਰਤ ਦੇ ਨਾਲ, ਇਹੋ ਜਿਹੀਆਂ ਜਗ੍ਹਾ ਤੇ ਆਇਆ ਕਰੋ। ਆਹ ਵੇਖੋ ਇੱਧਰਲੇ ਬੰਨੇ ਵੀ ਇਹ ਸਾਰਾ ਬੁੱਧ ਧਰਮ ਨਾਲ ਹੀ ਇਹ ਮੇਲ ਖਾਂਦੇ ਆ ਪਹਾੜ। ਇਹਨਾਂ ਦੇ ਪਹਾੜ ਤੇ ਚੜ੍ਹਨ ਲਈ ਨਾ ਲੋ ਗੇਅਰ ਲਾਉਣਾ ਪੈਂਦਾ। ਆਹ ਤੁਸੀਂ ਵੇਖੋ ਸਾਰੇ ਬੰਨੇ ਪਲੇਨ ਹੈ ਪਹਾੜ, ਤੇ ਢਲਾਣ ਵੇਖੋ ਸਿੱਧੀ ਥੱਲੇ ਨੂੰ, ਤੇ ਵਿੱਚ ਆ ਕੱਟ ਲੱਗੇ ਆ, ਪੌੜੀਆਂ ਬਣਾਈਆਂ ਹੋਈਆਂ। ਤੇ ਉੱਪਰਲੇ ਬੰਨੇ ਬੱਦਲਾਂ ਦਾ ਸੀਨ ਵੇਖੋ। ਇਦਾਂ ਦੇ ਸੀਨ ਜਿਹੜੇ ਬਹੁਤ ਘੱਟ ਨਜ਼ਰ ਆਉਂਦੇ ਆ, ਤੇ ਜਦੋਂ ਨਜ਼ਰ ਆਉਂਦੇ ਨੇ ਨਾ, ਪੂਰੀ ਖਿੱਚ ਦਾ ਕੇਂਦਰ ਵੀ ਬਣ ਜਾਂਦੇ ਆ। ਸੱਠ ਨੰਬਰ ਗੁਫਾ ਤੇ ਆਏ ਆ ਤੇ ਇੱਕ ਸੌ ਨੌਂ ਗੁਫਾ ਨੇ, ਤੇ ਹੌਲੀ ਹੌਲੀ ਆਪਾਂ ਘੁੰਮਦੇ ਪਏ ਆ। ਤੇ ਇੱਧਰ ਵੇਖੋ ਡਸਟਬਿਨ ਇਹਨਾਂ ਨੇ ਕਿਵੇਂ ਦਾ ਬਣਾਇਆ ਆ। ਗੱਲਾਂ ਗੱਲਾਂ ਦੇ ਵਿੱਚ ਨਾ ਪਤਾ ਹੀ ਨਹੀਂ ਲੱਗਾ ਤੇ ਕਿੰਨਾ ਜ਼ਿਆਦਾ ਅਸੀਂ ਉੱਪਰ ਆ ਗਏ ਆ। ਤੇ ਇੱਥੋਂ ਸ਼ਹਿਰ ਤੁਹਾਨੂੰ ਦਿਖਾਉਣੇ ਆ, ਦੇਖਿਆ ਜੇ ਆ ਬੈਕਗ੍ਰਾਉਂਡ ਦੇ ਵਿੱਚ ਵੇਖਿਆ ਜੇ ਸ਼ਹਿਰ ਕਿੰਨਾ ਘੈਂਟ ਨਜ਼ਰ ਆ ਰਿਹਾ। ਪੂਰੀ ਘੈਂਟ ਗੱਲਬਾਤ ਲੱਗਦੀ ਪਈ ਆ। ਸ਼ਹਿਰ ਦੀ ਲੋਕੇਸ਼ਨ ਪੂਰੀ ਜ਼ਬਰਦਸਤ ਹੈ ਤੇ ਇਹ ਜਿਹੜਾ ਸੀਨ ਵੀ ਪੂਰਾ ਘੈਂਟ ਹੈ, ਬਿਆਨ ਨਹੀਂ ਕੀਤਾ ਜਾ ਸਕਦਾ। ਜਦੋਂ ਆਪਾਂ ਖੁਦ ਆਉਣੇ ਆ ਨਾ, ਉਦੋਂ ਪਤਾ ਲੱਗਦਾ। ਕਈ ਵਾਰੀ ਕੈਮਰੇ ਦੇ ਵਿੱਚ ਕੁਝ ਚੀਜ਼ਾਂ ਰਿਕਾਰਡਿੰਗ ਨਹੀਂ ਹੁੰਦੀਆਂ, ਪਰ ਕੁਦਰਤੀ ਜਿਹੜੀ ਆ ਫੀਲਿੰਗ ਆ, ਉਹ ਆਣ ਕੇ ਮਹਿਸੂਸ ਹੁੰਦੀ ਆ। ਉਹਨਾਂ ਆਪਾਂ ਬਿਨਾਂ ਪੌੜੀ ਤੋਂ ਉਤਰਨ ਦੀ ਕੋਸ਼ਿਸ਼ ਕਰਦੇ ਆ। ਢਲਾਣ ਪੂਰੀ ਥੱਲੇ ਨੂੰ ਸਿੱਧੀ ਆ, ਪਰ ਮਜ਼ਾ ਬਹੁਤ ਆ ਰਿਹਾ ਕਿਉਂਕਿ ਇੱਥੇ ਨਾ ਫਿਸਲਣ ਦਾ ਕੋਈ ਡਰ ਨਹੀਂ ਹੈਗਾ। ਤੇ ਇਹ ਪੂਰਾ ਮਤਲਬ ਖੁਸ਼ਕ ਪਹਾੜ ਹੈ ਨਾ, ਸੁੱਕਾ ਹੈ, ਤੇ ਪੱਥਰ ਵੀ ਜਿਹੜੇ ਆ, ਜਿਹੜਾ ਪਹਾੜ ਹੈ ਇਹ ਫਿਸਲਣ ਵਾਲਾ ਨਹੀਂ ਹੈਗਾ। ਕਈ ਵਾਰੀ ਹੁੰਦਾ ਮਿੱਟੀ ਵਾਲਾ ਪਹਾੜ, ਇਹ ਪੱਥਰ ਹੈ, ਪੂਰਾ ਸਖਤ ਪੱਥਰ। ਸੋ ਇਹ ਸੀ ਆਪਣਾ ਅੱਜ ਦਾ Vlog ਕਾਵੇਰੀ ਗੁਫਾ ਦਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਨਾ, ਔਰ ਜੇਕਰ ਤੁਸੀਂ YouTube ਤੇ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਬੈਲ ਆਈਕਨ ਵਾਲਾ ਬਟਨ ਜ਼ਰੂਰ ਦਬਾ ਦੇਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।